ਨਿਰਗੁਣ ਸਰੂਪ ਦੀ। ਮਹਾਰਾਜ ਕਹਿੰਦੇ ਨਾਮ ਵਿਗਾਸੇ, ਨਾਮ ਨਾਲ ਵਿਗਸੇ ਨੇ, ਨਾਮ ਨਾਲ ਖੜਾਵਟ ਵਾਲੇ ਹਿਰਦੇ ਬਣੇ ਨੇ, ਸੁਗੰਧਤਾ ਵਾਲੇ ਬਣੇ ਨੇ। ਔਰ ਹਿਰਦੇ ਵਿੱਚ ਨਾਮ ਆਇਆ, ਨਾਨਕ ਭਗਤਾ ਸਦਾ ਵਿਗਾਸ। ਔਰ ਮਹਾਰਾਜ ਕਹਿੰਦੇ ਅੰਦਰ ਖੇੜਾ ਆ ਗਿਆ ਨਾਮ ਨਾਲ ਹਿਰਦੇ ਦੇ ਵਿੱਚ। ਸੱਚੀ ਸਰਕਾਰ ਕਿਰਪਾ ਕਰਦੇ, ਗੁਰ ਸੱਜਣ ਪਿਆਰਾ ਮੈਂ ਮਿਲਿਆ। ਗੁਰੂ ਸੱਜਣ ਜਿਹੜਾ ਇੱਥੇ ਵੀ ਸੰਭਾਲ ਕਰਨ ਵਾਲਾ ਤੇ ਅੱਗੇ ਵੀ ਦਰਗਾਹ ਵਿੱਚ, ਜਿਹਨੂੰ ਮਹਾਰਾਜ ਦੇ ਬਚਨ ਨੇ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਉਹ ਸੱਜਣ ਉਹ ਮਿਲ ਗਿਆ, ਐਸਾ ਅਕਾਲ ਪੁਰਖ ਵਾਹਿਗੁਰੂ। ਉਹ ਸੱਜਣ ਨੇ ਕਿਰਪਾ ਕਰ ਦਿੱਤੀ, ਗੁਰੂ ਨੇ ਕਿਰਪਾ ਕਰਕੇ ਐਸੇ ਸੱਜਣ ਜੁੜੇ ਹੋਏ ਜਿਹੜੇ ਨੇ, ਔਰ ਮੈਨੂੰ ਸਤਿਗੁਰੂ ਸਰੂਪ ਸੱਜਣ ਮਿਲ ਗਿਆ ਪਿਆਰਾ। ਕਹਿੰਦੇ ਉਸਨੇ ਕਿਰਪਾ ਕਰਕੇ ਹਰ ਮਾਰਗ ਪੰਥ ਦਸਾਹ, ਹਰੀ ਦਾ ਮਾਰਗ ਰਸਤਾ ਦੱਸਿਆ, ਇਤ ਮਾਰਗ ਚੱਲੈ ਭਾਈ ਅੜੇ, ਇਸ ਮਾਰਗ ਤੇ ਤੁਰ। ਤੇ ਜੇ ਗੁਰੂ ਕੋਲ ਨਹੀਂ ਆਇਆ ਫਿਰ ਮਾਰਗ ਪੰਥ ਨਾ ਸੁਝਈ, ਅੰਧ ਗੁਬਾਰੋਵਾ, ਕੁਝ ਪਤਾ ਹੀ ਨਹੀਂ ਲੱਗਣਾ ਕਿੱਧਰ ਨੂੰ ਜਾਣਾ ਆ। ਮਾਰਗ ਰਸਤੇ ਤੇ ਚੱਲ ਪਿਆ ਔਰ ਪਰਮਾਤਮਾ ਵੱਲ ਨੂੰ ਚੱਲਦਾ ਹੋਇਆ ਦਸਾਹ ਜਦੋਂ ਗੁਰੂ ਤੋਂ ਪੁੱਛਿਆ ਤੇ ਉਹ ਦਿਸ ਆਇਆ ਰਸਤਾ, ਉਹ ਰਸਤੇ ਤੇ ਚੱਲ ਪਿਆ। ਕਰ ਆਵੋ ਚਿਰੀ ਬਸੁੰਨਿਆ ਮਿਲ ਸ਼ਬਦ ਗੁਰੂ ਪ੍ਰਭ ਨਾਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਆਵਾਜ਼ਾਂ ਪਈਆਂ ਵੱਜਦੀਆਂ ਨੇ ਕਿ ਘਰ ਆਵੋ ਚਿਰੀ ਵਿਛੁੰਨਿਆ, ਉਹ ਚਿਰਾਂ ਤੋਂ ਵਿਛੜਿਆ ਹੋਇਆ ਤੂੰ। ਜੀਵ ਨੂੰ ਕਿਹਾ ਹੈ ਇਹ ਚਿਰਾਂ ਤੋਂ ਵਿਛੜਿਆ। ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਆ ਨਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਚਿਰੀ ਵਿਛੁੰਨਿਆ, ਬੜਾ ਚਿਰ ਹੋ ਗਿਆ, ਪਤਾ ਨਹੀਂ ਕਿੰਨੇ ਜਨਮ ਬਤੀਤ ਹੋ ਗਿਆ। ਆਵਾਜ਼ਾਂ ਮਾਰ ਕੇ ਸਤਿਗੁਰੂ ਕਹਿੰਦੇ ਆ ਘਰ ਆਵੋ ਚਿਰੀ ਵਿਛੁੰਨਿਆ, ਚਿਰਾਂ ਤੋਂ ਵਿਛੜੇ ਹੋਏ ਜੀਵ ਆਪਣੇ ਘਰ ਆ। ਤੇ ਜਿਹੜੇ ਆਪਾਂ ਘਰ ਸਮਝਦੇ ਉਹ ਸਾਡੇ ਘਰ ਨਹੀਂ, ਉਹਦੀ ਗੱਲ ਨਹੀਂ। ਘਰ ਆ ਹਿਰਦਾ, ਬਾਹਰਲੇ ਘਰ ਵਿੱਚ ਅਸੀਂ ਬੜੇ ਮਕਾਨ ਬਣਾਏ, ਬੜੇ ਮਹੱਲ ਬਣਾਏ, ਬੜੇ ਉਹਨਾਂ 'ਚ ਮੀਨਾਕਾਰੀਆਂ ਕੀਤੀਆਂ, ਸੁੰਦਰਤਾ ਸਜਾਵਟਾਂ ਕੀਤੀਆਂ, ਹਿਰਦੇ ਵਿੱਚ ਮਕਾਨ ਹੀ ਨਹੀਂ ਬਣਾਇਆ। ਇੱਥੇ ਮਹਿਲ ਬਣਾ ਜਿੱਥੇ ਟਿਕ ਕੇ ਬੈਠਣਾ ਹੈ, ਜਿਹਨੂੰ ਮਹਾਰਾਜ ਕਹਿੰਦੇ ਨਿਜ ਘਰ ਮਹਿਲ ਪਾਬੂ ਸੁਖ ਸਹਿਜੇ ਬੌਰ ਨਾ ਹੋਏ ਗੋ ਫੇਰਾ। ਪਹਿਲਾਂ ਨਿਜ ਆਪਣੇ ਸਰੂਪ ਵਿੱਚ ਟੇਕ, ਤੇ ਉੱਥੇ ਟੇਕ ਕੇ ਫਿਰ ਪ੍ਰਭੂ ਦੇ ਵਿੱਚ ਐਸਾ ਮਹੱਲ ਬਣਾ, ਟਿਕਾਣਾ ਬਣਾ, ਸਥਿਰਤਾ ਹਾਸਲ ਕਰ ਕਿ ਮੁੜ ਕੇ ਤੇਰਾ ਆਉਣਾ ਨਹੀਂ ਹੋਵੇਗਾ, ਉਸ ਮਹੱਲ ਦੇ ਵਿੱਚ ਠਹਿਰ ਜਾਵੇਂਗਾ, ਉਹਦੇ ਘਰ ਵਿੱਚ, ਉਹਦੇ ਵਿੱਚ ਆਵੇਦ ਹੋਣ ਰੂਪ ਇਹ ਘਰ ਬਣਾ, ਉਹਦੇ ਵਿੱਚ ਮਹਿਲ ਉਸਾਰ, ਉੱਥੇ ਬੈਠ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਚਿਰਾਂ ਤੋਂ ਵਿਛੜਿਆ ਹੋਇਆ ਮਿਲੇ, ਮਿਲ ਸ਼ਬਦ ਗੁਰੂ, ਗੁਰੂ ਰੂਪ ਜਿਹੜਾ ਸ਼ਬਦ ਹੈ ਨਾ, ਤੇ ਗੁਰੂ ਦਾ ਸ਼ਬਦ ਰੂਪ ਸੰਦੇਸ਼ ਉਪਦੇਸ਼, ਇਹਨੂੰ ਹਿਰਦੇ ਦੇ ਵਿੱਚ ਧਾਰ। ਗੁਰੂ ਨਾਲ ਮਿਲਣਾ ਹੀ ਗੁਰੂ ਸ਼ਬਦ ਹੀ, ਇਹਨੂੰ ਹਿਰਦੇ 'ਚ ਟਿਕਾ। ਪ੍ਰਭ ਨਾਹਾ, ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾਹਾ ਸੁਆਮੀ ਮਾਲਕ ਵਾਹਿਗੁਰੂ, ਉਹਦੇ ਨਾਲ ਜੁੜ, ਉਹਦੇ ਮਾਰਗ ਤੇ ਫਿਰ ਤੁਰੇਗਾ, ਮਿਲੇਗਾ। ਹਉ ਤੁਝ ਬਾਝੋਂ ਖਰੀ ਉਡੀਨੀਆਂ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਤੁਧ ਬਾਝੋਂ ਤੇਰੇ ਤੋਂ ਬਿਨਾਂ ਮਹਾਰਾਜ ਜਿਹੜਾ ਮੇਰਾ ਜੀਵਨ, ਜਿਹੜਾ ਮੈਂ ਸੰਸਾਰ ਵਿੱਚ ਵਿਚਰਨਾ, ਮਹਾਰਾਜ ਖਰੀ ਉਡੀਨੀਆਂ, ਔਰ ਖਰੀ ਮੈਨੇ, ਖਰੇ ਮੈਨਾ ਚੰਗਾ ਵੀ ਹੁੰਦਾ ਤੇ ਖਰੇ ਮੈਨਾ ਖੜਨਾ ਵੀ ਹੁੰਦਾ। ਤੇਰੇ ਤੋਂ ਬਗੈਰ ਮਹਾਰਾਜ ਉਡੀਨੀਆਂ ਉਦਾਸੀਨ ਹੋਈਆਂ, ਔਰ ਅੰਦਰ ਚਿੰਤਾ ਜੀ ਬਣੀ ਰਹਿੰਦੀ ਏ, ਔਰ ਚਿਹਰੇ ਤੇ ਮਾਯੂਸੀ ਜੀ ਛਾਈ ਰਹਿੰਦੀ ਏ, ਨਿੰਮੋ ਝੁਨੀ ਜਾਈ ਹੋਈ ਆ। ਔਰ ਕਿਵੇਂ ਮਹਾਰਾਜ ਕਹਿੰਦੇ ਜਾ ਜਲ ਬਿਨ ਮੀਨ ਮਰਾਹਾ, ਤੇਰੇ ਤੋਂ ਬਗੈਰ ਮੇਰੇ ਵਾਹਿਗੁਰੂ ਅੰਦਰ ਜੀਅਰਾ ਐਉਂ ਤੜਫਦਾ ਹੈ ਜਿਵੇਂ ਮੀਨ ਮੱਛੀ ਪਾਣੀ ਤੋਂ ਬਾਹਰ ਤੜਫਦੀ ਹੈ ਨਾ, ਉਹ ਤੜਫਦੀ ਵੀ ਹੋਈ ਪਾਣੀ ਪਾਣੀ ਮੰਗਦੀ ਆ, ਪਾਣੀ ਨੂੰ ਲੋਚਦੀ ਆ, ਪਾਣੀ ਬਗੈਰ ਉਹਦਾ ਜੀਵਨ ਨਹੀਂ, ਉਹਨੂੰ ਸ਼ਾਂਤੀ ਨਹੀਂ ਮਿਲਦੀ। ਮਹਾਰਾਜ ਜਿੰਨਾ ਚਿਰ ਤੂੰ ਨਹੀਂ ਨਾ ਮਿਲਦਾ, ਤੜਫਦੇ ਹੋਏ ਜੀਅਰੇ ਨੂੰ, ਤੜਫਦੇ ਹੋਏ ਮਨ ਨੂੰ, ਜੀਵ ਨੂੰ ਕਦੇ ਟਿਕਾਊ ਨਹੀਂ ਮਿਲ ਸਕਦਾ। ਤੂੰ ਮਿਲੇ ਇਹਨੂੰ ਸਕੂਨ ਮਿਲੇਗਾ। ਮੱਛੀ ਪਾਣੀਓਂ ਬਾਹਰ ਤੜਫ ਤੜਫ ਮਰ ਜਾਏਗੀ, ਪਾਣੀ ਮਿਲ ਜਾਵੇ ਤੇ ਉਹਦਾ ਜੀਵਨ ਨੇ। ਵਾਹਿਗੁਰੂ ਜੀ, ਤੇਰੇ ਤੋਂ ਵਿਛੜੇ ਤੜਫ ਤੜਫ ਕੇ, ਵਿਲਕ ਵਿਲਕ ਕੇ ਸੰਸਾਰ ਵਿੱਚ ਦੁੱਖਾਂ ਦੇ ਨਾਲ ਘਗਿਆ ਘਗਿਆ ਕੇ ਮਰਦੇ ਪਏ ਆਂ। ਅਸਲੀ ਜੀਵਨ ਉਦਣ ਹੋਣਾ ਜਿੱਦਣ ਤੂੰ ਮਿਲ ਗਿਆ, ਫਿਰ ਕਦੇ ਦੁੱਖ ਨਹੀਂ ਹੋਵੇਗਾ ਤੇਰੇ ਨਾਲ ਮਿਲ ਕੇ। ਵਡ ਭਾਗੀ ਹਰ ਧਿਆਇਆ, ਵੱਡਿਆਂ ਭਾਗਾਂ ਵਾਲਿਆਂ ਨੇ ਹਰੀ ਪਰਮਾਤਮਾ ਵਾਹਿਗੁਰੂ ਨੂੰ ਧਿਆਇਆ, ਜਪਿਆ, ਆਰਾਧਿਆ। ਜਨ ਨਾਨਕ ਨਾਮ ਸਮਾਹਾ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਸਤਿਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹਨਾਂ ਵੱਡਿਆਂ ਭਾਗਾਂ ਵਾਲਿਆਂ ਨੇ ਹਰੀ ਪਰਮਾਤਮਾ ਵਾਹਿਗੁਰੂ ਨੂੰ ਧਿਆਇਆ ਤੇ ਜਨ ਜੀਵਾਂ ਨੇ ਪਰਿਪੂਰਨ ਪਰਮਾਤਮਾ ਨੂੰ ਆਰਾਧ ਆਰਾਧ ਕੇ, ਜਪ ਜਪ ਕੇ, ਉਹ ਜੀਵ ਜਪਣ ਵਾਲੇ, ਤੁਰਨ ਵਾਲੇ ਉਹਦੇ ਵਿੱਚ ਸਮਾਹ ਸਮਿਲਤ ਹੋ ਗਏ, ਇੱਕ ਰੂਪ ਹੋ ਜਾਂਦੇ ਨੇ। ਉਹਦੇ ਵਿੱਚ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਲੀਨ ਕਰ ਲੈਂਦੇ ਨੇ। ਮਨ ਦੈ ਦਿਸ ਚੱਲ ਚੱਲ ਭਰਮਿਆ। ਮਨ ਜਿਹੜਾ 10 ਦਿਸ਼ਾਵਾਂ ਦੇ ਵਿੱਚ ਭਟਕਦਾ, ਚਾਰ ਦਿਸ਼ਾ ਨੇ, ਔਰ ਪੂਰਬ, ਪੱਛਮ, ਉੱਤਰ, ਦੱਖਣ ਤੇ ਵਿਚਾਲੇ ਇੱਕ ਇੱਕ ਇਹਨਾਂ ਦੇ ਹੋਰ ਬਚ ਗਈ, 8 ਹੋ ਗਈਆਂ। 8 ਤੇ ਇੱਕ ਧਰਤੀ ਤੇ ਅਸਮਾਨ, ਇਹ 10। ਇਹਨਾਂ 10 ਦਿਸ਼ਾਵਾਂ ਦੇ ਅੰਦਰ ਮਨ ਭਟਕਦਾ, ਕਦੇ ਉਧਰ ਕਦੇ ਇੱਧਰ। ਔਰ ਸਰੀਰ ਨੂੰ ਭਰਮਨ ਕਰਨ ਲਈ ਜਗ੍ਹਾ ਚਾਹੀਦੀ ਹੈ, ਮਨ ਨੂੰ ਸਮਾਂ ਚਾਹੀਦਾ। ਔਰ ਜਦੋਂ ਸਮਾਂ ਮਿਲ ਗਿਆ ਨਾ, ਇਧਰੋਂ ਇਧਰਲੇ ਪਾਸਿਓਂ ਗੱਲਬਾਤ ਮੁੱਕੀ ਨੇ, ਉਧਰ ਨੂੰ ਚੱਲ ਪੈਣਾ ਹੈ। ਇਹ ਸਮੇਂ ਵਿੱਚ ਭਟਕਦਾ ਹੈ, ਮਨ ਭਟਕਦਾ ਹੈ ਤੇ 10 ਦਿਸ਼ਾਵਾਂ ਵਿੱਚ ਭਰਮ ਵਿੱਚ ਭਟਕਦਾ ਹੈ ਤੇ ਇੱਧਰ ਉਧਰ ਨੂੰ ਜਾਂਦਾ ਹੈ। ਮਨਮੁਖ ਭਰਮ ਭੁਲਾਇਆ। ਮਨਮੁਖ ਜਿਹੜੇ ਨੇ ਉਹ ਇਸ ਭਰਮ ਦੇ ਵਿੱਚ ਭਟਕਦੇ ਨੇ, ਕਦੇ ਇੱਧਰ ਨੂੰ ਕਦੇ ਉਧਰ ਨੂੰ। ਉਹਨਾਂ ਦੀ ਭਟਕਣਾ ਕਦਾਚਿਤ ਵੀ ਮੁੱਕਣਾ ਨਹੀਂ ਕਰਦੀ। ਗੁਰੂ ਰਾਮਦਾਸ ਸਾਹਿਬ ਕਹਿੰਦੇ, ਨਿਤ ਆਸਾ ਮਨ ਚਿਤਵੈ। ਨਿਤ ਹਰ ਰੋਜ਼ ਮਨ ਜਿਹੜਾ ਹੈ ਨਵੀਆਂ ਇੱਛਾਵਾਂ, ਨਵੀਆਂ ਆਸਾਵਾਂ ਇਹ ਚਿਤਵਦਾ ਰਹਿੰਦਾ ਹੈ ਕਿ ਹੁਣ ਆ ਮਿਲੇ, ਆ ਮਿਲੇ। ਮਨ ਤ੍ਰਿਸ਼ਨਾ ਭੂਖ ਲਗਾਇਆ। ਮਹਾਰਾਜ ਕਹਿੰਦੇ ਮਨ ਨੂੰ ਤ੍ਰਿਸ਼ਨਾ ਨੇ ਅੰਦਰ ਨੂੰ ਮਚਾ ਮਚਾ ਕੇ ਹੋਰ ਭੁੱਖ ਵੱਧਦੀ ਜਾਂਦੀ, ਮਿਟਦੀ ਨਹੀਂ, ਸੰਤੋਖ ਨਹੀਂ ਆਉਂਦਾ, ਸੰਤੁਸ਼ਟਤਾ ਨਹੀਂ ਆਉਂਦੀ, ਕਿਉਂਕਿ ਸੰਤੋਖ ਬਿਨਾ ਨ ਔਰ ਸੁਖ। ਸੰਤੋਖ ਦੇ ਆਸਨ ਤੋਂ ਬਗੈਰ, ਸੰਤੁਸ਼ਟਤਾ ਤੋਂ ਬਗੈਰ ਅੰਦਰ ਦਾ ਸਕੂਨ ਨਹੀਂ। ਤ੍ਰਿਸ਼ਨਾ ਜਿਹੜੀ ਵੱਧਦੀ ਹੀ ਜਾਂਦੀ ਏ। ਮਹਾਰਾਜ ਕਹਿੰਦੇ ਮਨਮੁਖ ਦੇ ਮਨ ਅੰਦਰ ਤ੍ਰਿਸ਼ਨਾ ਤੇ ਮਨ ਨੂੰ ਤਪਾਉਂਦੀ ਏ ਅੱਗ।
ਤੇ ਜਿਵੇਂ ਅੱਗ ਲਪਟਾਂ ਕੱਢਦੀ, ਲੱਕੜਾਂ ਹੋਰ ਚਾਹੁੰਦੀ ਆ, ਮਨ ਬਾਹਰੋਂ ਕੁਝ ਪਦਾਰਥ ਪਾ ਕੇ ਮਨ ਦੇ ਅੰਦਰ ਖਿਆਲ ਹੋਰ ਲਈ ਹੁੰਦਾ, ਹੋਰ ਮਿਲੇ, ਹੋਰ ਮਿਲੇ, ਹੋਰ ਮਿਲੇ। ਮਹਾਰਾਜ ਸਾਹਿਬ ਕਹਿੰਦੇ ਦੀ ਭੁੱਖ ਵੱਧਦੀ ਜਾਂਦੀ, ਵੱਧਦੀ ਜਾਂਦੀ ਏ, ਰੁਕਦੀ ਨਹੀਂ। ਅਨਤਾ ਧਨ ਧਰ ਦੱਬਿਆ। ਗੁਰੂ ਰਾਮਦਾਸ ਮਹਾਰਾਜ ਫਿਰ ਉਹਨਾਂ ਬਚਨਾਂ ਨੂੰ ਦੁਹਰਾਉਂਦੇ ਨੇ, ਕਹਿੰਦੇ ਬੇਅੰਤ ਧਨ ਇਕੱਠਾ ਕੀਤਾ ਹੋਇਆ ਹੈ, ਪਰ ਬੇਅੰਤ ਧਨ ਧਰਤੀ ਵਿੱਚ ਦੱਬਿਆ, ਇਕੱਠਾ ਕਰ ਲਿਆ ਤੇ ਫੇਰ ਵੀ ਕਹਿੰਦਾ ਹੋਰ ਮਿਲਦਾ। ਕਿੱਡੇ ਕਿੱਡੇ ਬਿਜ਼ਨਸਮੈਨ ਨੇ, ਉਹਨਾਂ ਕੋਲ ਕਿੰਨਾ ਕਿੰਨਾ ਧਨ ਨੇ। ਕਈ ਐਸੇ ਧਨਾਢ ਨੇ ਪੂਰਾ ਦੇਸ਼ ਖਰੀਦਣ ਨੂੰ ਤਿਆਰ ਨੇ, ਬੜੇ ਬੜੇ ਉਹਨਾਂ ਦੀ ਗਿਣਤੀ ਆਉਂਦੀ ਏ, ਇਹ ਇੰਨਾ ਵੱਡਾ ਅਮੀਰ ਹੈ ਜੀ, ਇਹ ਪਹਿਲੇ ਨੰਬਰ ਦਾ, ਇਹ ਦੂਜੇ ਨੰਬਰ ਦਾ, ਉਹਨਾਂ ਤੇ ਨੰਬਰ ਵੀ ਲੱਗੇ। ਤੇ ਜਿਹੜੇ ਤੀਜੇ ਚੌਥੇ ਨੰਬਰ ਵਾਲੇ ਆ ਨਾ, ਹੁਣ ਧੰਨ ਤਾਂ ਉਹਨਾਂ ਕੋਲ ਵੀ। ਇੱਕ ਬੰਦਾ 200-300 ਰੁਪਇਆ ਦਿਹਾੜੀ ਕਮਾਉਂਦਾ ਹੈ, 300-400 ਦਿਹਾੜੀ ਕਮਾ ਕੇ ਉਹਨੇ ਪਰਿਵਾਰ ਚਲਾਉਣਾ, ਬੱਚੇ ਪੜ੍ਹਾਉਣੇ ਆ, ਘਰ ਦੀ ਸਾਰੀ ਗ੍ਰਸਤੀ ਚਲਾਉਣੀ ਹੈ, ਉਹ ਵੀ ਰਾਤ ਬਸਰ ਕਰਦਾ ਹੈ। ਤੇ ਉਹਦੇ ਨਾਲੋਂ ਵਿਆਕੁਲਤਾ ਜ਼ਿਆਦੀ ਉਹਨੂੰ ਆ ਜਿਹਦੇ ਕੋਲ ਲੱਖਾਂ ਅਰਬਾਂ ਬੈਲੈਂਸ ਪਿਆ ਹੈ, ਬੈਂਕ ਬੈਲੈਂਸ ਪਿਆ ਹੈ ਨਾ, ਇਕੱਠਾ ਕੀਤਾ, ਉਹਨੂੰ ਜ਼ਿਆਦੀ ਚਿੰਤਾ ਕਿ ਉਹ ਜਿਹੜਾ ਮੈਂ ਪੰਜਵੇਂ ਨੰਬਰ ਤੇ ਆ ਤੇ ਮੈਂ ਅੱਗੇ ਚੌਥੇ ਤੇ ਜਾਣਾ, ਚੌਥੇ ਵਾਲਾ ਕਹਿੰਦਾ ਮੈਂ ਤੀਜੇ ਤੇ ਜਾਣਾ, ਤੀਜੇ ਵਾਲਾ ਕਹਿੰਦਾ ਮੈਂ ਦੂਜੇ ਤੇ ਜਾਣਾ, ਦੂਜੇ ਵਾਲਾ ਕਹਿੰਦਾ ਨਾ ਮੈਂ ਵੀ ਪਹਿਲੇ ਤੇ ਜਾਣਾ, ਪਹਿਲੇ ਵਾਲੇ ਨਾਲ ਮਿਲਣਾ। ਭਾਵੇਂ ਉਹ ਪ੍ਰੇਮ ਨਾਲ ਇਕੱਠਾ ਹੋਵੇ, ਭਾਵੇਂ ਉਹ ਲੁੱਟ ਘੁੱਟ ਨਾਲ ਹੋਵੇ, ਵਲ ਛਲ ਕਰਕੇ ਹੋਵੇ, ਚਾਹੇ ਠੱਗੀ ਠੋਰੀ ਹੋਵੇ, ਚਾਹੇ ਯੁੱਧ ਕਰਕੇ ਇਕੱਠਾ ਕੀਤਾ ਜਾਵੇ, ਉਹ ਧਨ ਮਗਰ ਦੌੜਿਆ, ਉਹਦੇ ਪੱਲੇ ਧਰਮ ਨਹੀਂ ਹੈ। ਧਰਮ ਨਹੀਂ ਕਹਿੰਦਾ ਕਿਸੇ ਦਾ ਹੱਕ ਮਾਰ, ਨਾ ਧਰਮੀ ਮਾਰੇ, ਉਹਨੂੰ ਤਾਂ ਧਨ ਚਾਹੀਦਾ, ਭਾਵੇਂ ਕੋਈ ਵਿਕ ਜਾਵੇ, ਭਾਵੇਂ ਕੋਈ ਮਰ ਜਾਵੇ, ਉਹਨੇ ਧਨ ਇਕੱਠਾ ਕਰਨਾ ਹੈ। ਤੇ ਰੱਬ ਦਾ ਪਿਆਰਾ ਰੁੱਖੀ ਸੁੱਖੀ ਖਾ ਕੇ ਧਰਮ ਇਕੱਠਾ ਕਰਦਾ ਹੈ, ਧਰਮ ਦੀ ਕਿਰਤ ਕਰਦਾ ਹੈ, ਕਿਸੇ ਦਾ ਹੱਕ ਨਹੀਂ ਮਾਰਦਾ, ਕਿਉਂਕਿ ਉਹਨੂੰ ਪਤਾ ਮੇਰਾ ਸਤਿਗੁਰੂ ਕਹਿੰਦਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ, ਗੱਲੀ ਭਿਸ਼ਤ ਨਾ ਜਾਈਏ, ਛੁੱਟੈ ਸੱਚ ਕਮਾਏ, ਸੱਚ ਦਾ ਨਿਬੇੜਾ ਹੋਣਾ ਹੈ, ਉਹ ਹੱਕ ਨਹੀਂ ਖਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੇਅੰਤ ਧਨ ਦੱਬਿਆ, ਫਿਰ ਬਿਖ ਭਾਲਣ ਗਿਆ, ਫਿਰ ਹੋਰ ਲੱਭਣ ਗਿਆ। ਧਨੀ ਔਰ ਵਿਕਾਰੀ ਹੋਵੇਗਾ, ਧਨੀ ਲਾਲਚੀ ਹੋਵੇਗਾ, ਧਨੀ ਤਰਸ਼ਨਾਲੂ ਹੋਵੇਗਾ, ਕਿਉਂਕਿ ਧਨ ਬਹੁਤ ਇਕੱਠਾ ਹੈ। ਔਰ ਪਾਪਾਂ ਬਾਝੋਂ ਹੋਵੇ ਨਹੀਂ, ਪਾਪ ਕਰ ਕਰਕੇ ਇੰਨਾ ਇੰਨਾ ਜੋੜਿਆ, ਔਰ ਪਾਪਾਂ ਬਾਝੋਂ ਹੋਵੇ ਨਹੀਂ। ਤੇ ਜਿਹੜੇ ਧਨਾਢ ਨੇ ਇੰਨਾ ਧਨ ਬਾਹਰ ਦਾ ਇਕੱਠਾ ਕਰ ਲਿਆ ਹੈ, ਕਹਿਣ ਲੱਗੇ ਮੋਇਆਂ ਸਾਥ ਨਾ ਜਾਈ, ਮੋਇਆਂ ਧਨ ਨਹੀਂ ਚੱਲਦਾ, ਧਰਮ ਤੇਰੇ ਨਾਲ ਜਾਏਗਾ। ਮੋਇਆਂ ਧਨ ਨਹੀਂ ਚੱਲਦਾ, ਮੋਇਆਂ ਨਾਮ ਤੇਰੇ ਨਾਲ ਜਾਏਗਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਪਿਆ ਹੋਇਆ ਨਾਮ ਤੇਰੇ ਨਾਲ ਜਾਏਗਾ। ਜੇ ਰੱਬ ਤੇਰੇ ਤੇ ਕਿਰਪਾ ਕਰਦਾ, ਬਾਹਰ ਦੀ ਸੁਵਿਧਾਵਾਂ ਦਿੰਦਾ ਹੈ ਨਾ, ਜਿਵੇਂ ਬਾਹਰ ਦੀਆਂ ਸੁਵਿਧਾਵਾਂ ਵੱਧਦੀਆਂ ਨੇ, ਬਾਹਰ ਦਾ ਧਨ ਵੱਧਦਾ ਹੈ, ਤੇਰੇ ਅੰਦਰ ਧਰਮ ਵਧੇ, ਤੇਰੇ ਅੰਦਰ ਨਿਤਨੇਮ ਵਧੇ, ਤੇਰਾ ਸਿਮਰਨ ਵਧੇ, ਤੇਰੀ ਰੁਚੀ ਰੱਬ ਵੱਲ ਨੂੰ ਵਧੇ, ਉਹ ਧਨ ਤੇਰੇ ਜੀਵਨ ਦੀ ਬੇੜੀ ਨੂੰ ਕਦੇ ਡੋਬ ਨਹੀਂ ਸਕੇਗਾ। ਔਰ ਬਾਹਰ ਦੀ ਸੁਵਿਧਾ ਪਾ ਕੇ ਅਗਰ ਧਰਮ ਘਟ ਗਿਆ ਹੈ, ਸੇਵਾ ਘਟ ਗਈ ਹੈ, ਸਿਮਰਨ ਘਟ ਗਿਆ ਹੈ, ਬਾਣੀ ਬਾਣੇ ਤੋਂ ਦੂਰ ਚਲਾ ਗਿਆ ਹੈ, ਸਮਝ ਤੇਰੀ ਬੇੜੀ ਦੇ ਵਿੱਚ ਵੱਟੇ ਪੈ ਰਹੇ ਨੇ, ਅੱਜ ਵੀ ਡੁੱਬੇਗੀ, ਕੱਲ੍ਹ ਵੀ ਡੁੱਬੇਗੀ। ਧਰਮੀ ਹੋ, ਉਹ ਬਿਖ ਭਾਲਣ ਗਿਆ, ਉਹ ਵਿਕਾਰ ਦੁਰਾਚਾਰ। ਧਰਮ ਵੱਧਦਾ ਜਦੋਂ ਆ, ਉਦੋਂ ਮਨੁੱਖਤਾ ਧਾਰਮਿਕ ਅਸਥਾਨ ਬਣਾਉਂਦੀ ਤੇ ਧਾਰਮਿਕ ਅਸਥਾਨਾਂ ਵੱਲ ਨੂੰ ਵੱਧਦੀ, ਗੁਰਮਤਿ ਵੱਲ ਨੂੰ। ਜਦੋਂ ਧਰਮ ਘਟਦਾ ਹੈ, ਮਨੁੱਖ ਦੁਖੀ ਹੁੰਦਾ ਹੈ ਤੇ ਧਾਰਮਿਕ ਅਸਥਾਨਾਂ, ਗੁਰਦੁਆਰੇ, ਮੰਦਰ, ਮਸਜਿਦ ਵੱਲ ਨੂੰ ਚੱਲਦਾ ਹੈ, ਦੌੜਦਾ ਹੈ, ਇੱਧਰ ਪ੍ਰਾਰਥਨਾਵਾਂ ਕਰਦਾ ਹੈ, ਸੇਵਾ ਕਰਦਾ ਹੈ, ਤੇ ਜਦੋਂ ਪ੍ਰਭੂ ਕਿਰਪਾ ਕਰ ਦਿੰਦਾ ਹੈ, ਉਹਨੂੰ ਸੁਖਾਲਾ ਕਰ ਦਿੰਦਾ ਹੈ, ਫਿਰ ਉਹ ਇੱਧਰਲਾ ਪਾਸਾ ਛੱਡ ਕੇ ਪੱਬਾਂ ਵਿੱਚ ਜਾਣ ਲੱਗ ਪੈਂਦਾ ਹੈ। ਚਲੋ ਜੀ ਹੁਣ ਪੈਸਾ ਆ ਗਿਆ, ਡਾਂਸਰਾਂ ਨੂੰ ਵੇਖੀਏ, ਫਲਾਨੇ ਥਾਂ ਤੇ ਨਾਚ ਉੱਧਰ ਵੇਖੀਏ। ਫਿਰ ਉਹ ਬਾਣੀ ਸੁਣਨੀ ਬੰਦ ਹੁੰਦੀ ਏ, ਸੰਗਤ ਕਰਨੀ ਬੰਦ ਹੁੰਦੀ ਏ, ਗੀਤ ਸ਼ੀਤ ਤੇ ਲੱਚਰਪੁਣਾ ਹੋਰ ਜ਼ਿੰਦਗੀ 'ਚ ਵਧਣ ਲੱਗ ਜਾਂਦਾ ਹੈ, ਵਧਣ ਲੱਗ ਜਾਂਦਾ ਹੈ, ਧਰਮ ਘਟਣ ਲੱਗ ਜਾਂਦਾ। ਧਰਮ ਦਾ ਜਾਣਾ ਔਰ ਇੱਧਰ ਵਸ਼ਿਆਲੇ ਵੱਲ ਨੂੰ ਵਧਣਾ, ਸਮਝ ਲਓ ਬੇੜੀ ਦੇ ਵਿੱਚ ਵੱਟੇ ਨੇ, ਇੱਕ ਦਿਨ ਡੁੱਬੇਗੀ, ਡੁੱਬੇਗੀ, ਅੱਜ ਡੁੱਬੇ ਕੱਲ੍ਹ ਡੁੱਬੇ। ਧਰਮ ਜਿਵੇਂ ਬਾਹਰ ਦਾ ਧਨ ਵਧੇ, ਸਿੱਖਾ ਤੇਰੇ ਘਰ ਵਿੱਚ, ਬਾਹਰੀ ਘਰ ਵਿੱਚ, ਅੰਦਰੂਨੀ ਘਰ ਵਿੱਚ ਧਨ ਵਧੇ ਔਰ ਗੁਰੂ ਤੈਨੂੰ ਚੇਤੇ ਆਵੇ। ਮਹਾਰਾਜ ਸਾਹਿਬ ਮਿਹਰ ਕਰਦੇ, ਜਨ ਨਾਨਕ ਨਾਮ ਸੁਲਾਹੇ ਤੋਂ। ਸਤਿਗੁਰੂ ਰਾਮਦਾਸ ਸਾਹਿਬ ਕਹਿੰਦੇ, ਜਨ ਜੀਵ ਨਾਮ ਸਲਾਹੇ ਤੂੰ, ਜਿੰਨਾ ਮਰਜ਼ੀ ਧਨ ਆਵੇ, ਪ੍ਰਭੂ ਦਾ ਦਿੱਤਾ, ਪ੍ਰਭੂ ਦੀ ਰਹਿਮਤ, ਧਰਮ ਦੇ ਨੂੰ ਮੂਹਰੇ ਰੱਖ, ਧਨ ਨੂੰ ਨਹੀਂ। ਜਿੰਨਾ ਧਨ ਰੱਖਿਆ ਉਹਨਾਂ ਧਰਮ ਨੂੰ ਧੰਦਾ ਬਣਾ ਦਿੱਤਾ। ਖੁਦਾਇਆ ਹਫਸ਼ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਕਿਆ ਕਹੀਏ ਖੁਦਾ ਕੇ ਘਰ ਕੀ, ਖੁਦ ਖੁਦਾ ਕੋ ਵੇਚ ਦੇਤੇ ਹੈਂ। ਰੱਬ ਨੂੰ ਵੇਚ ਦਿੰਦੇ ਨੇ, ਰੱਬ ਉਹਨਾਂ ਦੇ ਡਿੱਕੇ ਆ ਜਾਵੇ। ਔਰ ਹਫਸ਼ ਇੰਨੀ ਵੱਧ ਗਈ, ਇੰਨਾ ਲਾਲਚ ਵੱਧ ਗਿਆ, ਰੱਬ ਦੇ ਨਾਂ ਤੇ ਹੀ ਫਿਰ ਔਰ ਧਨ ਕਮਾਇਆ ਜਾਂਦਾ ਹੈ। ਮਹਾਰਾਜ ਸਾਹਿਬ ਕਹਿੰਦੇ ਤੇਰੇ ਧੰਦੇ ਵਿੱਚੋਂ ਧਰਮ ਦਿਸੇ ਬਈ ਇਹ ਧਰਮੀ ਆ, ਧਰਮ ਵਿੱਚੋਂ ਧਨ ਨਾ ਹੋਵੇ, ਉਹ ਲਾਲਚ ਹੋਵੇਗਾ। ਤੂੰ ਧਰਮੀ ਹੋਵੇਂ, ਕਿਰਤ ਵਿਰਤ ਕਰਦਾ, ਕਿਸੇ ਦਾ ਹੱਕ ਨਾ ਖਾ, ਆਪੇ ਲੋਕ ਕਹਿਣਗੇ ਬਈ ਇਹਦੇ ਕੋਲ ਧਰਮ ਹੈ, ਧਰਮੀ ਆ। ਐਸਾ ਨਹੀਂ ਹੋਵੇਗਾ। ਮਹਾਰਾਜ ਮਿਹਰ ਕਰਦੇ, ਨਾਮ ਸਲਾਹੇ ਤੋਂ ਇਹ ਸਭੋ ਕੁਝ ਤਾਂ ਹੋਣਾ ਹੈ ਜਦੋਂ ਨਾਮ ਸਲਾਹੇਗਾ। ਤੂੰ ਨਾਮ ਨੂੰ ਜਪ, ਬਿਨ ਨਾਵੇ ਪਚ ਪਚ ਮੂਆ। ਗੁਰੂ ਰਾਮਦਾਸ ਸਾਹਿਬ ਕਹਿੰਦੇ ਨਾਮ ਤੋਂ ਬਗੈਰ ਔਰ ਜਿਹੜਾ ਸੀ ਤੜਫ ਤੜਫ ਕੇ, ਸੜ ਸੜ ਕੇ, ਔਰ ਜਿਹੜਾ ਸੀ ਵਿਲਕ ਵਿਲਕ ਕੇ ਸੰਸਾਰ ਤੋਂ ਮੂਆ, ਖਤਮ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਗੁਰ ਸੁੰਦਰ ਮੋਹਨ ਪਾਏ ਕਰੇ। ਮਹਾਰਾਜ ਕਹਿੰਦੇ ਆ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਨਾ, ਔਰ ਗੁਰੂ ਦੀ ਕਿਰਪਾ ਨਾਲ ਗੁਰੂ ਦਾ ਗਿਆਨ ਲੈ ਕੇ ਮਨ ਨੂੰ ਮੋਹਣ ਵਾਲਾ ਅਤੀ ਸੁੰਦਰ ਪਰਿਪੂਰਨ ਪਰਮਾਤਮਾ ਗੁਰੂ ਜਿਹੜਾ ਹੈ ਉਹਨੂੰ ਪਾਏ ਪ੍ਰਾਪਤ ਕਰੇ, ਪ੍ਰਾਪਤ ਕਰਨਾ ਕਰੇ। ਗੁਰੂ ਦੀ ਪ੍ਰਾਪਤੀ ਤੈਨੂੰ ਇਸ ਜੀਵਨ 'ਚ ਹੋ ਜਾਵੇ, ਉਹ ਯਤਨ ਕਰ। ਹਰ ਪ੍ਰੇਮ ਬਾਣੀ ਮਨ ਮਾਰਿਆ, ਤੇਰੇ ਅੰਦਰ ਪ੍ਰੇਮ ਹੋਵੇ ਤੇ ਵਾਹਿਗੁਰੂ ਦੀ ਬਾਣੀ ਨਾਲ, ਵਾਹਿਗੁਰੂ ਦੇ ਬੋਲਾਂ ਨਾਲ, ਵਾਹਿਗੁਰੂ ਦੇ ਉਪਦੇਸ਼ਾਂ ਨਾਲ ਮਨ ਨੂੰ ਸ਼ਾਂਤ ਕਰ, ਇੱਧਰ ਉੱਧਰ ਭਟਕਦੇ ਹੋਏ ਨੂੰ ਟਿਕਾ। ਮਹਾਰਾਜ ਮਿਹਰ ਕਰਦੇ, ਮੈਂ ਅੰਤਰ ਵੇਦਨ ਪ੍ਰੇਮ ਕੀ, ਮੇਰੇ ਅੰਦਰ ਵੇਦਨਾ ਤੜਫ ਜਿਹੜੀ ਆ, ਪੀੜਾ ਜਿਹੜੀ ਆ, ਉਹ ਆ ਮੇਰਾ ਪ੍ਰੇਮ ਪਿਆਰੇ ਵਾਹਿਗੁਰੂ ਨਾਲੋਂ ਨਾ ਟੁੱਟ ਜਾਵੇ, ਕਿਤੇ ਉਹਦੇ ਤੋਂ ਦੂਰੀ ਨਾ ਬਣ ਜਾਵੇ। ਮਹਾਰਾਜ ਮਿਹਰ ਕਰਦੇ ਨੇ, ਗੁਰ ਦੇਖਤ, ਗੁਰੂ ਦਾ ਦੀਦਾਰ ਕਰਦਿਆਂ ਸਾਰ, ਆਰਾਧਦਿਆਂ ਪ੍ਰੇਮ ਨਾਲ ਮੈਂ ਨੂੰ ਮਾਰ ਕੇ ਤੂੰ ਦੇ ਦੀਦਾਰ ਲਈ ਉਹਦਾ ਦਰਸ਼ਨ ਕਰਦਿਆਂ ਮਨ ਸਾਧਾਰਿਆ, ਮਨ ਪਵਿੱਤਰ ਹੋ ਗਿਆ, ਪਵਿੱਤਰ ਹੋ ਕੇ ਪ੍ਰਭੂ ਦੇ ਵਿੱਚ ਮਿਲ ਗਿਆ। ਮਹਾਰਾਜ ਅਖੀਰਲੀ ਪੰਕਤੀ ਵਿੱਚ ਕਿਰਪਾ ਕਰਦੇ, ਵੱਡ ਭਾਗੀ ਪ੍ਰਭ ਆਏ ਮਿਲ। ਹੇ ਵੱਡਿਆਂ ਭਾਗਾਂ ਵਾਲਿਆ ਗੁਰਸਿੱਖਾ, ਗੁਰੂ ਦੇ ਪਿਆਰਿਆ, ਔਰ ਪ੍ਰਭੂ ਨੂੰ ਆਏ ਮਿਲ। ਤੇ ਮਹਾਰਾਜ ਵੀ ਕਹਿੰਦੇ ਆਏ ਮਿਲ ਗੁਰ ਸਿੱਖ ਆਏ ਮਿਲ।
ਔਰ ਗੁਰੂ ਨੂੰ ਆ ਕੇ ਮਿਲ। ਜਨ ਨਾਨਕ ਖਿਨ ਖਿਨ ਵਾਰਿਆ। ਗੁਰੂ ਰਾਮਦਾਸ ਸਾਹਿਬ ਕਹਿੰਦੇ ਛਿਨ ਛਿਨ ਮੈਂ ਵਾਰਨੇ ਬਲਿਹਾਰਨੇ ਜਾਵਾਂ ਸਤਿਗੁਰੂ ਤੋਂ। ਵੱਡਿਆਂ ਭਾਗਾਂ ਵਾਲੇ ਥੋੜਾ ਸਮਾਂ ਵੀ ਅਜ਼ਾਈ ਨਹੀਂ ਜਾਣ ਦਿੰਦੇ, ਗੁਰੂ ਨੂੰ ਚਿਤਵਦੇ, ਗੁਰੂ ਵੱਲ ਨੂੰ ਤੁਰਦੇ, ਗੁਰੂ ਗੁਰੂ ਜਪਦੇ ਨੇ, ਗੁਰੂ ਨੂੰ ਆਰਾਧਦਿਆਂ ਗੁਰਮਤਿ ਦੇ ਮਾਰਗ ਤੇ ਚੱਲਦਿਆਂ ਸੰਸਾਰ ਵਿੱਚ ਵੀ ਉਹਨਾਂ ਦੀ ਫਿਰ ਜੈ ਜੈਕਾਰ ਹੁੰਦੀ ਏ, ਰੱਬ ਦੇ ਘਰ ਅੰਦਰ ਵੀ। ਉਹਨਾਂ ਕੋਲ ਸਿੱਖ ਕੋਲ ਧਨ ਇਹ ਨਹੀਂ ਕਿਹਾ ਵੀ ਨਾ ਆਵੇ, ਕਿਤੇ ਬਾਣੀ 'ਚ ਨਹੀਂ ਇਹ ਗੱਲ ਕਹੀ, ਗੁਰਮਤਿ ਨੇ ਨਹੀਂ ਇਹ ਗੱਲ ਕਹੀ। ਗੁਰਮਤਿ ਤਾਂ ਕਹਿੰਦੀ ਵੀ ਜਿਵੇਂ ਧਨ ਵਧੇ ਧਰਮ ਵਧੇ, ਤੇ ਤੇਰੇ ਕੋਲ ਧਨ ਹੋਵੇਗਾ ਤੇ ਕਿਸੇ ਗਰੀਬ ਦੀ ਸਹਾਇਤਾ ਕਰ ਦੇਂਗਾ, ਕਿਸੇ ਦਾ ਇਲਾਜ ਕਰਾ ਦੇਂਗਾ, ਦਵਾਈ ਦਵਾ ਦੇਂਗਾ, ਕਿਸੇ ਨੂੰ ਗਰੀਬ ਨੂੰ ਕੱਪੜੇ ਪਹਿਨਾ ਦੇਵੇਂਗਾ, ਕਿਤੇ ਆ ਲੰਗਰ ਗੁਰੂ ਕਾ ਚੱਲਦਾ ਹੈ ਔਰ ਉਹ ਲਾ ਦੇਵੇਂਗਾ। ਤੇ ਜੇ ਸਿੱਖ ਹੀ ਮੇਰੀ ਤਰ੍ਹਾਂ ਮੰਗ ਕੇ ਪਿੰਡ ਵਿੱਚੋਂ ਰੋਟੀਆਂ ਖਾਣ ਵਾਲਾ ਹੋਇਆ, ਜਿਹੜਾ ਤੁਹਾਡੀਆਂ ਰੋਟੀਆਂ ਤੇ ਪਲਦਾ ਹੈ, ਤੇ ਉਹ ਦੂਜਿਆਂ ਲਈ ਲੰਗਰ ਕਿੱਥੋਂ ਲਾ ਦੇਵੇਗਾ? ਮੈਨੂੰ ਤਾਂ ਆਪ ਝਾਕ ਹੁੰਦੀ ਬਈ ਅੱਜ ਫਲਾਨੇ ਨੇ ਲੰਗਰ ਲਾਇਆ ਤੇ ਸ਼ਾਇਦ ਰੋਟੀਆਂ ਮੈਨੂੰ ਦੋ ਦੇ ਹੀ ਦੇਣਗੇ, ਤੇ ਮੇਰੇ ਵਰਗਾ ਕਿੱਥੋਂ ਲੰਗਰ ਲਾਵੇਗਾ? ਲੰਗਰ ਉਦੋਂ ਹੀ ਹੈ ਜਦੋਂ ਕੋਲ ਧਨ ਆ। ਧਨ ਤੋਂ ਮਨਾਹੀ ਨਹੀਂ ਕੀਤੀ, ਧਰਮ ਨੂੰ ਤਿਆਗਣ ਦੀ ਮਨਾਹੀ ਕੀਤੀ ਆ ਕਿ ਧਨ ਨੂੰ ਪਾ ਕੇ ਧਰਮ ਨਾ ਭੁੱਲ, ਤੇ ਧਰਮ ਵਾਲੇ ਪਾਸੇ ਧਨ ਲਾ, ਨਾਚੀਆਂ ਤੇ ਨਾ ਸੁੱਟਦਾ ਫਿਰੀਂ ਧਨ। ਤੈਨੂੰ ਰੱਬ ਨੇ ਮਾਇਆ ਦੇ ਦਿੱਤੀ ਤੇ ਨਾਚੀਆਂ ਨੱਚਣ ਵਾਲੀਆਂ ਤੇ ਨਾ ਸੁੱਟਦਾ ਫਿਰੀਂ। ਤੁਸੀਂ ਇਹ ਦੇਖਦੇ ਹੋਵੋਗੇ ਸੋਸ਼ਲ ਮੀਡੀਆ ਤੇ, ਮੈਂ ਵੀ ਕਈ ਵਾਰ ਵੇਖਦਾ, ਔਰ ਕੀ ਹਾਲ ਹੈ ਲੋਕਾਂ ਦਾ, ਕਿਵੇਂ ਧਨ ਸੁੱਟਦੇ, ਨੱਚਣ ਵਾਲਿਆਂ ਤੇ ਧਨ ਸੁੱਟਣਗੇ। ਤੇ ਕਿਤੇ ਗੁਰਬਾਣੀ ਪੜ੍ਹਨ ਵਾਲਾ ਰਾਗੀ ਗ੍ਰੰਥੀ ਹੋਵੇ, ਕੋਈ ਰੱਬ ਦਾ ਪਿਆਰਾ ਹੋਵੇ, ਉਹਨੂੰ 10 ਰੁਪਈਏ ਦੇਣੇ ਪੈਣ ਤੇ ਫਿਰ ਵੇਖਦੇ ਫੁੱਲ ਹੀ ਜਾਣਗੇ, ਫੁੱਲ ਹੀ ਜਾਣਗੇ। ਆਹ ਜਿਹੜਾ ਮਚਲਿਆ ਜਿਹਾ ਨੋਟ ਹੈ ਨਾ, ਸੜਿਆ ਜਿਹਾ ਦਸਾਂ ਦਾ, ਉਹ ਕਿੱਥੇ ਕੁ ਰਹਿ ਗਿਆ ਸੋ? ਉਹਨੂੰ ਦੇਖ ਕੇ ਹੀ ਅੱਧਾ ਤਾਪ ਚੜ੍ਹਿਆ ਹੁੰਦਾ ਵੀ ਇਹ ਪਹਿਲੀ ਗੱਲ ਤਾਂ ਇਹ ਹੁੰਦਾ ਵੀ ਉਹਨੂੰ 3-4 ਚੇਪੀਆਂ ਲੱਗੀਆਂ ਹੁੰਦੀਆਂ ਜਿਹੜੀਆਂ ਰਾਗੀ ਨੂੰ ਦੇਣਾ ਹੋਵੇ ਨਾ ਨੋਟ। ਤੇ ਕਿਤੇ ਨੱਚਦੇ ਹੋਏ ਤੁਸੀਂ ਵਿਆਹਾਂ ਸ਼ਾਦੀਆਂ 'ਚ ਜਾਂਦੇ ਹੋ ਬਹੁਤਾ, ਤੇ ਵੇਖਿਆ ਜਦੋਂ ਨੱਚਦੇ ਹੁੰਦੇ ਨਾ ਉੱਥੇ ਕੜਕਣੇ ਕੜਕਣੇ ਨੋਟ ਲੈ ਕੇ ਜਾਣਗੇ, ਕੜਕੜਕ ਕਰਦੇ, ਤੇ ਫਿਰ ਨਾਲੇ ਨੱਚਣਗੇ। ਤੇ ਮੈਂ ਕਿਹਾ ਵੀ ਰਾਗੀਆਂ ਨੇ ਵਿਚਾਰਿਆਂ ਨੇ ਕਿਹੜੇ ਠੁਮਕੇ ਲਾਉਣੇ ਵੀ ਤੁਹਾਨੂੰ ਉਹ ਕਰੜੇ ਕਰੜੇ ਨੋਟ ਤੇ ਚੰਗੇ ਦੇਣ, ਉਹ ਤੇ ਨਾਚੀਆਂ ਨੇ ਦੇ ਨਾਲ ਤਾਂ ਨੱਚਣਾ ਹੁੰਦਾ ਬਾਹਾਂ ਫੜ ਫੜ ਕੇ, ਤੇ ਰਾਗੀ ਦੀ ਹੁਣ ਬਾਂਹ ਫੜ ਕੇ ਥੋੜ੍ਹਾ ਕੋਈ ਨੱਚੇਗਾ। ਸਾਡੀ ਤਰਾਸਦੀ ਆ ਇਹ। ਕੀ ਉਹ ਧਰਮ ਤੇ ਸਾਡੇ ਗੁਰੂ ਨੇ ਕਿਹਾ ਸੀ ਵੀ ਨਾਚੀਆਂ ਤੇ ਪੈਸੇ ਸੱਟੀ ਔਰ ਨਾਚ ਕਰੀ ਨਾਲ? ਕਈ ਵਾਰ ਤਾਂ ਸ਼ਰਮਸਾਰ ਹੋਣਾ ਪੈਂਦਾ ਵੀ ਚਿੱਟਾ ਦਾੜਾ ਹੁੰਦਾ ਤੇ ਐਨ ਬਜ਼ੁਰਗ ਹੁੰਦਾ, ਤੇ ਉਹ ਜਿਹੜੀਆਂ ਲੜਕੀਆਂ ਨੱਚ ਰਹੀਆਂ ਹੁੰਦੀਆਂ ਉਹਨਾਂ ਦੇ ਨਾਲ ਨੱਚੇਗਾ, ਕਈ ਹਰਕਤਾਂ ਕਰਦੇ। ਮੈਂ ਉਸ ਪਾਸੇ ਨਾ ਜਾਵਾਂ, ਅਸੀਂ ਧੰਨ ਸਿੱਖ ਨੇ ਉੱਧਰ ਨਹੀਂ ਲਟਾਉਣਾ।
ਬਾਣੀ ਪੜ੍ਹਦਿਆਂ ਤੇਰਾ ਮਨ ਖੁਸ਼ ਹੋ ਗਿਆ ਤੇ ਕਿਸੇ ਗੁਰਸਿੱਖ ਦੀ ਸੇਵਾ ਕਰਦੇ ਬਾਣੀ ਦੀ ਮਨ ਵਿੱਚ ਤੇਰੇ ਨਾ ਹੋਵੇ। ਗੁਰਬਾਣੀ ਪੜ੍ਹਨ ਵਾਲਾ ਰਾਗੀ ਸ਼ਬਦ ਸੁਣਾਉਂਦਾ ਹੈ, ਉਹਦੇ ਭੇਟ ਕਰ ਮਾਇਆ ਤੇ ਤੇਰੀ ਮਾਇਆ ਸਫਲੀ ਹੋਏਗੀ। ਗੁਰੂ ਵੀ ਕਿਰਪਾ ਕਰੇਗਾ ਵੀ ਇਹ ਸਿੱਖ ਨੇ ਅੰਦਰੋਂ ਪ੍ਰਸੰਨ ਹੋਇਆ, ਸ਼ਬਦ ਚੰਗਾ ਲੱਗਾ ਹੈ, ਸ਼ਬਦ ਚੰਗਾ ਲੱਗਾ ਹੈ ਤੇ ਸ਼ਬਦ ਤੇ ਆਪਣੀ ਕਮਾਈ ਨੂੰ ਸਫਲਿਆਂ ਕੀਤਾ ਹੈ। ਔਰ ਦਸਾਂ ਨੋਹਾਂ ਦੀ ਕਿਰਤ ਕਮਾਈ ਅਜ਼ਾਈ ਨਾ ਫੂਕਿਆ ਕਰੀਏ, ਉਹ ਵੀ ਮਾੜੇ ਪਾਸੇ ਨੂੰ, ਸ਼ਰਾਬਾਂ ਕਬਾਬਾਂ ਆਦਿ ਦੇ ਵਿੱਚ ਤੇ ਆ ਨੱਚਣ ਵਾਲੇ ਪਾਸੇ ਨੂੰ। ਅਸੀਂ ਧਰਮ ਨੂੰ ਨਹੀਂ, ਉਸ ਪਾਸੇ ਨੂੰ ਜਿਹੜੀ ਹੈ ਨਾ ਔਰ ਵਧਾ ਰਹੇ, ਵਾਧਾ ਕਰਨਾ ਹੈ। ਧਰਮ ਦਾ ਵਾਧਾ ਕਰੀਏ ਗੁਰਮੁਖੋ, ਧਰਮ ਵੱਲ ਨੂੰ ਤੁਰੀਏ। ਜਿੱਥੇ ਮਨ ਅੰਦਰ ਧਰਮੀ ਹੋਣ ਦੀ ਗੱਲ ਹੈ ਨਾ, ਤੇ ਧਰਮ ਨੂੰ ਪ੍ਰਮੋਟ ਕਰੀਏ, ਧਰਮ ਨੂੰ ਅੱਗੇ ਨੂੰ ਵਧਾਈਏ ਤੇ ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਜਿੰਨੀ ਸੇਵਾ ਹੋ ਸਕੇ ਮੇਰੇ ਤੇ ਕਿਰਪਾ ਕਰ, ਮੇਰੇ ਇਸ ਤਨ ਤੋਂ ਸੇਵਾ ਲੈ ਲਾ, ਜਿੰਨੇ ਕੁ ਤੂੰ ਸਵਾਸ ਬਖਸ਼ੇ ਨੇ ਤਾਂ ਇਸ ਪਾਸੇ ਨੂੰ ਹੋਣਾ ਹੈ। ਜਦੋਂ ਅਸੀਂ ਧਰਮੀਆਂ ਨੇ, ਗੁਰਮਤੀਆਂ ਨੇ, ਗੁਰਸੰਗਤ ਵਿੱਚ ਰਹਿਣ ਵਾਲਿਆਂ ਨੇ ਇਸ ਪਾਸੇ ਨੂੰ ਚੱਲਣਾ ਕੀਤਾ, ਗੁਰਮਤਿ ਦੇ ਧਾਰਨੀ ਹੋ ਗਏ ਤੇ ਦੂਜੇ ਆਪਣੇ ਆਪ ਹੀ ਹੋ ਜਾਣਗੇ। ਇਸ ਕਰਕੇ ਅਸੀਂ ਗੁਰਮਤਿ ਦੇ ਧਾਰਨੀ ਹੋਈਏ, ਗੁਰੂ ਵੱਲ ਨੂੰ ਚੱਲੀਏ, ਬਾਣੀ ਬਾਣੇ ਦੇ ਧਾਰਨੀ ਹੋ ਕੇ ਗੁਰੂ ਨਾਲ ਜੁੜੀਏ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਆਪ ਸੰਗਤ ਨੇ ਹਿਰਦਿਆਂ 'ਚ ਵਸਾਵਣੇ। ਗੁਰਮਤਿ ਗਿਆਨ ਦੇ ਧਾਰਨੀ ਹੋ ਕੇ ਗੁਰੂ ਵੱਲ ਨੂੰ ਚੱਲਣਾ। ਦਾਸ ਪਾਸੋਂ ਵਿਚਾਰਾਂ ਕਰਨੀਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਜੋ ਸਤਿਗੁਰੂ ਦੇ ਦਰ ਦੀ ਵਿਚਾਰ, ਗੁਰਮਤਿ ਦੀ ਵਿਚਾਰ ਏ, ਉਹ ਸਤਿਗੁਰੂ ਦੀ ਹਜ਼ੂਰੀ ਵਿੱਚ ਸੰਗਤ ਦੇ ਸਮਕਸ਼ ਰੱਖ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।